ਸਾਡਾ ਹੱਕ ਇੱਥੇ ਰੱਖ, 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 ਸਾਡਾ ਹੱਕ ਇੱਥੇ ਰੱਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਵਿੱਚ ਨਾ।
ਹੁਣ ਆਪਣੇ ਮੰਗਲ ਸਿੰਘ ਜੀ ਨੂੰ ਜਿਹੜਾ ਵਾ ਆਪਾਂ ਜ਼ਿਲ੍ਹਾ ਪ੍ਰਧਾਨ ਜਿਹੜਾ ਵਾ ਉਹ ਨਿਯੁਕਤ ਕੀਤਾ ਗਿਆ ਵਾ, ਤੇ ਇਸ ਕਰਕੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ ਕਿ ਜੋ ਵੀ ਸਮੱਸਿਆ ਹੁੰਦੀ ਆ, ਸਾਡੇ ਜ਼ਿਲ੍ਹਾ ਪ੍ਰਧਾਨ ਨੂੰ ਜਿਹੜੀ ਆ ਦੱਸੀ ਜਾਵੇ, ਤੇ ਬਲਵਿੰਦਰ ਸਿੰਘ ਜੀ ਸਾਡੇ ਜਿਹੜੇ ਨੇ, ਉਹਨਾਂ ਨੂੰ ਚੇਅਰਮੈਨ ਜਿਹੜਾ ਵਾ ਥਾਪਿਆ ਗਿਆ ਵਾ।
ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ, ਆਪਣਾ ਨਾਮ ਦੱਸੋ ਪਹਿਲਾਂ ਤੇ ਕਿਸ ਸੰਬੰਧੀ ਕੀਤੀ ਗਈ ਮੀਟਿੰਗ?
ਮੇਰਾ ਨਾਮ ਬਲਜਿੰਦਰ ਸਿੰਘ, ਈ-ਰਿਕਸ਼ਾ ਯੂਨੀਅਨ ਪੰਜਾਬ ਪ੍ਰਧਾਨ, ਜਨਰਲ ਸਕੱਤਰ। ਈ-ਰਿਕਸ਼ਾ ਯੂਨੀਅਨ ਅਸੀਂ ਇੱਕ ਹਾਲਾਤਾਂ ਵੱਲ ਵੇਖ ਕੇ ਤਿਆਰ ਕੀਤੀ ਸੀ, ਗਰੀਬ ਦੀ ਕੋਈ ਵੀ ਸੁਣਵਾਈ ਨਹੀਂ ਹੁੰਦੀ ਸੀ ਤੇ ਗਰੀਬ ਨੂੰ ਹਰ ਇੱਕ ਕਾਰ, ਮੋਟਰਸਾਈਕਲ, ਵੱਡੀਆਂ ਗੱਡੀਆਂ ਵਾਲੇ ਜਿਹੜੇ ਆ, ਇਹ ਡੰਡਾ ਮਾਰ ਕੇ ਕੁੱਤੇ ਵਾਂਗੂ ਭਜਾ ਦਿੰਦੇ ਸੀ। ਤੇ ਇਹ ਕਰਕੇ ਅਸੀਂ ਆਪਣੀ ਯੂਨੀਅਨ ਤਿਆਰ ਕੀਤੀ ਸਾਰੇ ਵੀਰਾਂ ਦੇ, ਗਰੀਬ ਭਰਾਵਾਂ ਦੇ ਸਹਿਯੋਗ ਦੇ ਨਾਲ। ਅਸੀਂ ਚਾਹੁੰਦੇ ਆ ਵੀ ਸਾਡਾ ਵੀ ਕੋਈ ਵਜੂਦ ਹੋਵੇ ਸ਼ਹਿਰ ਦੇ ਵਿੱਚ ਤੇ ਸਾਡੀ ਸੁਣਵਾਈ ਹੋਵੇ ਤੇ ਆਪਣੀ ਰੋਜੀ ਰੋਟੀ ਹਰ ਇੱਕ ਕਮਾ ਕੇ ਖਾਣ ਤੇ ਜਿਹੜੀਆਂ ਪਰੇਸ਼ਾਨੀਆਂ ਸਾਨੂੰ ਆਉਂਦੀਆਂ ਨੇ, ਉਹ ਨਾ ਆਉਣ।
ਅੱਜ ਦੀ ਜਿਹੜੀ ਤੁਸੀਂ ਮੀਟਿੰਗ ਕੀਤੀ ਹੈ, ਮੰਗ ਕੀ ਹੈ ਤੁਹਾਡੀ ਜਿਹੜੀ ਅੱਜ ਮੀਟਿੰਗ?
ਸਾਡੀ ਮੰਗ ਇਹੀ ਹੈ ਜੀ, ਇੱਕ ਤੇ ਸਾਡੇ ਡਰਾਈਵਰ ਵੀਰ ਭਰਾਵਾਂ ਕੋਲ ਕਿਸੇ ਕੋਲ ਲਾਇਸੈਂਸ ਵਗੈਰਾ ਨਹੀਂ ਹੈਗੇ ਤੇ ਅਸੀਂ ਸਰਕਾਰੀ ਫੀਸ ਤੇ ਆਪਣੇ ਸਾਰੇ ਵੀਰਾਂ ਨੂੰ ਲਾਇਸੈਂਸ ਬਣਾਉਣ ਲਈ ਸਾਨੂੰ ਸਰਕਾਰ ਆਰਡਰ ਦੇ ਦੇ ਤੇ ਅਸੀਂ ਸਰਕਾਰੀ ਫੀਸ ਤੇ ਆਰਡਰ ਤੇ ਬਣਾਵਾਂਗੇ। ਜੇ ਆਪਾਂ ਮੰਨ ਲਓ ਪ੍ਰਾਈਵੇਟ ਏਜੰਟਾਂ ਕੋਲ ਬਣਵਾਈਏ ਤੇ 6-6 ਹਜ਼ਾਰ ਰੁਪਈਆ ਮੰਗਦੇ ਆ ਤੇ ਉਹ ਮਾੜਾ ਬੰਦਾ ਨਹੀਂ ਦੇ ਸਕਦਾ, ਕਿਉਂ ਪ੍ਰਸ਼ਾਸਨ ਨੇ ਲਾਇਸੈਂਸ ਪੁੱਛਣੇ ਆ ਤੇ ਇੰਨੇ ਪੈਸੇ ਖਰਚ ਕੇ ਮਾੜਾ ਬੰਦਾ ਨਹੀਂ ਬਣਾ ਸਕਦਾ।
ਪ੍ਰਧਾਨ ਜੀ, ਮੇਨ ਮੰਗ ਤੁਹਾਡੀ ਕੀ ਹੈ?
ਮੇਨ ਮੰਗ ਸਾਡੀ ਭਾਜੀ ਹੈਗੀ ਏ, ਸਾਨੂੰ ਸਟੈਂਡ ਜਿਹੜੇ ਦਿੱਤੇ ਜਾਣ ਸਰਕਾਰੀ ਤੌਰ ਤੇ, ਕਿਉਂ ਉਸ ਤਰ੍ਹਾਂ ਸਾਨੂੰ ਸਾਰੇ ਭਜਾ ਦਿੰਦੇ ਆ ਵੀ ਤੁਹਾਡੇ ਕੋਈ ਸਟੈਂਡ ਨਹੀਂ ਹੈਗੇ। ਤੇ ਸਾਡੇ ਜੇ ਸਟੈਂਡ ਹੋਣਗੇ, ਅਸੀਂ ਲਾਈਨ ਵਾਈਜ਼ ਚੱਲਾਂਗੇ ਤੇ ਸਾਡੀਆਂ ਜਿਹੜੀਆਂ ਮੁਸ਼ਕਲਾਂ ਆ, ਉਹ ਸਰਕਾਰਾਂ ਵੀ ਸਮਝਣ ਤੇ ਪ੍ਰਸ਼ਾਸਨ ਵੀ ਸਮਝੇ।
ਅਗਰ ਤੁਹਾਨੂੰ ਨਹੀਂ ਸਟੈਂਡ ਮਿਲਦੇ ਤੇ ਫਿਰ ਕੀ ਹੋਊਗਾ ਅਗਲਾ ਸਟੈਪ?
ਫੇਰ ਤੇ ਭਾਜੀ ਫਿਰ ਵੇਖੋ ਜੀ, ਇਹ ਤੇ ਫਿਰ ਸਾਨੂੰ ਮਜਬੂਰ ਕਰਕੇ ਫਿਰ ਏਕਤਾ ਕਰਕੇ ਸਟੈਪ ਚੁੱਕਣਾ ਪੈਣਾ ਧਰਨੇ ਦਾ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਤੁਸੀਂ ਮੀਟਿੰਗ ਕਰ ਰਹੇ ਹੋ, ਕਿਸ ਸੰਬੰਧ ਵਿੱਚ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਵੇਖੋ ਜੀ, ਸਾਡੇ ਸਟੈਂਡ ਜਿਹੜੇ ਨੇ ਵੱਖ-ਵੱਖ ਨੇ, ਜਿਹੜੇ ਦਰਬਾਰ ਸਾਹਿਬ ਜਾਂ ਸ਼ਹੀਦਾਂ ਸਾਹਿਬ ਬਾਹਰੋਂ ਟੂਰਿਸਟ ਆਉਂਦਾ ਵਾ ਬੱਸ ਸਟੈਂਡ ਤੋਂ।
ਕੀ ਨਾਂ ਕੀ ਜੀ ਆਪਣਾ?
ਮੇਰਾ ਨਾਮ ਵੀਰ ਕ੍ਰਾਂਤੀ ਚੌਹਾਨ ਮਜੀਠਾ। ਇਹ ਮੈਂ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ ਹਾਂ।
ਆਪਾਂ ਜਿਹੜੀ ਮਹੀਨੇ ਬਾਅਦ ਮੀਟਿੰਗ ਰੱਖੀ ਆ, ਕੋਈ ਵੀ ਸਮੱਸਿਆ ਜਿਹੜੀ ਸੀ ਇਹ ਸਟੈਂਡ ਨੂੰ ਆਉਂਦੀ ਆ ਜਾਂ ਸਾਡੇ ਭੈਣ ਭਰਾਵਾਂ ਨੂੰ ਆਉਂਦੀ ਆ, ਉਹ ਆ ਕੇ ਸਾਡੀ ਯੂਨੀਅਨ ਨੂੰ ਦੱਸਦੇ ਨੇ ਤੇ ਅਸੀਂ ਪ੍ਰਸ਼ਾਸਨ ਤੱਕ ਜਿਹੜੀਆਂ ਵਾ ਅਗਾਂਹ ਪਹੁੰਚਾਉਂਦੇ ਆ।
ਅੱਜ ਤੁਹਾਨੂੰ ਕੀ ਸਮੱਸਿਆ ਆਈ ਜੀ, ਤੁਸੀਂ ਮੀਟਿੰਗ ਕਰ ਰਹੇ ਹੋ?
ਵੇਖੋ ਜੀ, ਸਮੱਸਿਆ ਇਹ ਆ ਵੀ ਜਿਹੜੇ ਸਟੈਂਡ ਨੇ ਸਾਡੇ ਸਰਕਾਰੀ, ਪਹਿਲੋਂ ਜਦੋਂ ਰਿਕਸ਼ੇ ਚੱਲਦੇ ਸੀ, ਆਟੋ ਚੱਲਦੇ ਸੀ, ਸਰਕਾਰੀ ਸਟੈਂਡ ਜਿਹੜੇ ਕਾਰਪੋਰੇਸ਼ਨ ਵੱਲੋਂ ਮਨਜ਼ੂਰਸ਼ੁਦਾ ਕੀਤੇ ਗਏ ਸੀ, ਪਰ ਈ-ਰਿਕਸ਼ਾ ਜਦੋਂ ਦਾ ਆਇਆ ਵਾ, ਇਹਨਾਂ ਦਾ ਕੋਈ ਸਟੈਂਡ ਜਿਹੜਾ ਵਾ ਮਨਜ਼ੂਰਸ਼ੁਦਾ ਨਹੀਂ ਕੀਤਾ ਗਿਆ। ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ ਸੀ, ਕਾਰਪੋਰੇਸ਼ਨ ਦੇ ਚੇਅਰਮੈਨ ਨੂੰ ਵੀ ਆਪਾਂ ਮੰਗ ਪੱਤਰ ਦਿੱਤਾ ਸੀ, ਪਰ ਉਹਨਾਂ ਨੇ ਸਾਲ ਹੋ ਗਿਆ ਸਾਡੀ ਕੋਈ ਵੀ ਜਿਹੜੀ ਸੁਣਵਾਈ ਨਹੀਂ ਕੀਤੀ। ਪਰ ਆਪਾਂ 2025 ਦੇ ਵਿੱਚ, ਕਿਉਂਕਿ ਸਮਾਂ ਜਿਹੜਾ ਵਾ ਉਹ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ ਵਾ, ਪਰ ਜਿਹੜਾ ਮਜ਼ਦੂਰ ਵਿਚਾਰਾ ਆ ਉਹ ਤੇਜ਼ੀ ਦੇ ਨਾਲ ਜਿਹੜਾ ਵਾ ਉਹ ਪਿੱਛੇ ਆ ਰਿਹਾ ਵਾ। ਉਹਦਾ ਕਾਰਨ ਆ ਸਰਕਾਰਾਂ ਦਾ। ਸਰਕਾਰਾਂ ਜਿਹੜੀਆਂ ਨੇ ਇਹਨਾਂ ਵੱਲ ਬਿਲਕੁਲ ਧਿਆਨ ਨਹੀਂ ਦਿੰਦੀਆਂ।
ਤੁਹਾਡੀ ਮੰਗ ਕੀ ਹੈ ਜੀ?
ਸਾਡੀ ਮੰਗ ਇਹੋ ਆ ਵੀ ਇਹਨਾਂ ਦੇ ਜਿਹੜੇ ਨਸ਼ੇੜੀ ਨੇ ਉਹਨਾਂ ਨੂੰ ਈ-ਰਿਕਸ਼ੇ ਜਿਹੜੇ ਬੰਦ ਕੀਤੇ ਜਾਣ, ਇਹਨਾਂ ਦੇ ਲਾਇਸੈਂਸ ਜਿਹੜੇ ਉਹ ਚੈੱਕ ਕੀਤੇ ਜਾਣ, ਇਹਨਾਂ ਦੇ ਕਾਗਜ਼ ਜਿਹੜੇ ਉਹ ਚੈੱਕ ਕੀਤੇ ਜਾਣ, ਠੀਕ ਹੈ ਜੀ। ਤੇ ਜਿਹੜੀਆਂ ਗੈਰ ਕਾਨੂੰਨੀ ਗੱਡੀਆਂ ਚੱਲਦੀਆਂ ਨੇ ਉਹ ਬੰਦ ਕੀਤੀਆਂ ਜਾਣ ਤੇ ਸਿਟੀ ਦਾ ਮਾਹੌਲ ਜਿਹੜਾ ਵਾ ਉਹ ਸਾਫ਼ ਸੁਥਰਾ ਹੋਵੇ।
ਹੁਣ ਮੰਗ ਕਰ ਰਹੇ ਸਟੈਂਡ ਦੀ, ਤੁਹਾਨੂੰ ਜਿਹੜਾ ਤੁਸੀਂ ਅੱਜ ਮੀਟਿੰਗ ਕਰ ਰਹੇ, ਸਟੈਂਡ ਦੀ ਮੰਗ ਰੱਖ ਰਹੇ ਹੋ? ਮੈਂ
ਹਾਂਜੀ, ਸਟੈਂਡ ਦੀ ਮੰਗ ਰੱਖ ਰਹੇ ਆ ਤੇ ਜੇ ਸਾਡੀ ਸਰਕਾਰ ਨਹੀਂ ਸੁਣਦੀ, ਫਿਰ ਜੋ ਅਗਲੀ ਕਾਰਵਾਈ ਹੋਊਗੀ ਉਹ ਆਪਾਂ ਜਿਹੜੀ ਅੱਗੇ ਗਾਂਹ ਮੀਡੀਆ ਤੁਹਾਡੇ ਜਰੀਏ ਰਾਹੀਂ ਇਹਨਾਂ ਤੱਕ ਪਹੁੰਚਾਵਾਂਗੇ। ਪਰ ਇਹ ਸਾਡੀ ਮੰਗ ਜਿਹੜੀ ਆ ਮਾਨ ਸਾਹਿਬ ਤੱਕ ਵੀ ਪਹੁੰਚਣੀ ਚਾਹੀਦੀ ਆ ਕਿ ਮਾਨ ਸਾਹਿਬ, 3 ਸਾਲ ਹੋ ਗਏ ਨੇ ਤੁਹਾਨੂੰ ਪ੍ਰਧਾਨ ਮੰਤਰੀ, ਮੁੱਖ ਮੰਤਰੀ ਬਣਿਆ, ਪਰ ਪੰਜਾਬ ਦਾ ਜਿਹੜਾ ਜ਼ੀਰੋ ਗਰਾਊਂਡ ਦਾ ਲੈਵਲ ਆ ਤੇ ਜਿਹੜਾ ਅੱਜ ਮੇਰਾ ਪੰਜਾਬ ਜਿਹੜਾ ਵਾ ਨਸ਼ਿਆਂ ਦੇ ਵਿੱਚ ਡੁੱਬ ਰਿਹਾ ਵਾ। ਤੁਸੀਂ ਇਹ ਵਾਅਦਾ ਕੀਤਾ ਸੀ ਕਿ ਅਸੀਂ ਚਿੱਟਾ ਬੰਦ ਕਰਾਂਗੇ, ਪਰ ਅੱਜ ਡਬਲ ਹੋਇਆ ਵਾ। ਤੇ ਇਸ ਕਰਕੇ ਮੇਰੀ ਬੇਨਤੀ ਆ, ਥੋੜ੍ਹਾ ਜਿਹਾ ਮਜ਼ਦੂਰਾਂ ਵੱਲ ਵੀ ਧਿਆਨ ਦਿਓ, ਕਿਉਂਕਿ ਸਾਡੀ ਯੂਨੀਅਨ ਦਾ ਤੇ ਇਹੋ ਹੀ ਨਾਅਰਾ ਆ ਵੀ ਸਾਡਾ ਹੱਕ ਤੇ ਸੱਚ ਦੀ ਲੜਾਈ ਜਿਹੜੀ ਆ ਉਹ ਅਸੀਂ ਲੜਦੇ ਰਵਾਂਗੇ।